ਖੱਟੀ ਮਿੱਠੀ ਇਮਲੀ ਦੀ ਸੌਸ ਜਿਹੜੀ ਸਿਹਤ ਲਈ ਇੰਨੀ ਜ਼ਿਆਦਾ ਵਧੀਆ ਹੁੰਦੀ ਹੈ ਤੇ ਸਰਦੀ ਦੇ ਮੌਸਮ ਵਿੱਚ ਤੁਸੀਂ ਇਹਨੂੰ ਹਰੇਕ ਚੀਜ਼ ਨਾਲ ਮੰਗਦੇ ਹੋ, ਚਾਹੇ ਉਹ ਬ੍ਰੈਡ ਹੋਣ, ਸ਼ੱਕਰਕੰਦੀ ਹੋਵੇ, ਪਕੌੜੇ ਹੋਣ, ਹਰੇਕ ਨਾਲ ਖਾਧੀ ਜਾਂਦੀ ਹੈ। ਤੇ ਇਹਨੂੰ ਆਪਾਂ ਬਿਨਾਂ ਮਿਹਨਤ ਤੋਂ ਕਰਾਂਗੇ ਤਿਆਰ ਤੇ ਸਾਲ ਭਰ ਲਈ ਸਟੋਰ ਕਰਕੇ ਰੱਖਾਂਗੇ, ਬਿਲਕੁਲ ਖਰਾਬ ਨਹੀਂ ਹੁੰਦੀ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਲੈ ਲੈਣੀ ਹੈ ਜੀ ਇਮਲੀ। ਆਪਾਂ ਇੱਥੇ 400 ਗ੍ਰਾਮ ਇਮਲੀ ਲਈ ਹੈ ਤੇ ਇਹਨੂੰ ਆਪਾਂ 2 ਦਿਨ ਪਹਿਲਾਂ ਭਿਉਂ ਕੇ ਰੱਖਿਆ ਸੀ। ਤੇ ਇਹ ਜਿਹੜੀ ਗੱਲ ਹੈ ਕਈਆਂ ਨੂੰ ਅਜੀਬ ਲੱਗੂਗੀ, ਕਈ ਕਹਿੰਦੇ ਜੀ ਅਸੀਂ 4 ਘੰਟੇ ਪਹਿਲਾਂ ਭਿਉਂਤੀ ਹੈ, 5 ਘੰਟੇ। ਨਹੀਂ ਜੀ, ਤੁਸੀਂ ਇਹਨੂੰ 2 ਦਿਨ ਪਹਿਲਾਂ ਭਿਉਂ ਕੇ ਰੱਖ ਦੇਣਾ। ਜੇ ਸਰਦੀ ਹੈ ਤਾਂ ਇਹਨੂੰ ਬਾਹਰ ਕੁਛ ਨਹੀਂ ਹੁੰਦਾ ਤੇ ਜੇ ਗਰਮੀ ਹੈ ਤੁਸੀਂ ਇਹਨੂੰ ਫਰਿੱਜ 'ਚ ਰੱਖ ਦਿਓ। ਇਸੇ ਤਰ੍ਹਾਂ ਹੀ ਪਾਣੀ ਪਾ ਕੇ ਇਹਦੇ ਵਿੱਚ ਆਪਾਂ 2-2.5 ਗਲਾਸ ਇਹਦੇ ਵਿੱਚ ਪਾਣੀ ਦੇ ਪਾਏ ਸੀ ਤੇ ਇਹ ਵਿੱਚ ਫੁੱਲ ਗਈ ਚੰਗੀ ਤਰ੍ਹਾਂ। 2 ਦਿਨ ਤੋਂ ਚਾਹੇ ਜ਼ਿਆਦਾ ਦਾ ਸਮਾਂ ਹੋ ਜੇ, ਪਰ ਤੁਸੀਂ ਘੱਟ ਨਹੀਂ ਭਿਉਣਾ। ਤੇ ਇੱਥੇ ਤੁਹਾਨੂੰ ਬਿਲਕੁਲ ਮਿਹਨਤ ਨਹੀਂ ਕਰਨੀ ਪੈਣੀ ਕਿਉਂਕਿ ਇਹ ਸਾਰੀ ਫੁੱਲ ਚੁੱਕੀ ਹੈ ਤੇ ਆਪਾਂ ਹੱਥਾਂ ਨਾਲ ਬਸ ਹੌਲੀ ਹੌਲੀ ਛੰਨਣੀ ਰਾਹੀਂ ਇਹਨੂੰ ਬਾਹਰ ਕੱਢ ਲਾਂਗੇ ਤੇ ਉੱਪਰੋਂ ਆਪਾਂ ਪਾਵਾਂਗੇ ਪਾਣੀ। ਜਿਹੜਾ ਤੁਸੀਂ ਇਹਦੇ ਵਿੱਚ ਪਾਣੀ ਵਰਤਣਾ ਉਹ ਠੰਡਾ ਬਿਲਕੁਲ ਨਹੀਂ ਵਰਤਣਾ, ਗਰਮ ਹੀ ਪਾਉਣਾ, ਚਾਹੇ ਉਹ ਗਰਮੀ ਹੋਵੇ ਚਾਹੇ ਸਰਦੀ। ਜਿੰਨੇ ਕੁ ਤੁਹਾਡਾ ਹੱਥ ਝੱਲ ਸਕੇ ਓਨਾ ਕੁ ਗਰਮ ਤੁਸੀਂ ਇਹਦੇ ਵਿੱਚ ਪਾਣੀ ਪਾਉਂਦੇ ਜਾਇਓ। 1-2 ਮਿੰਟਾਂ ਵਿੱਚ ਹੀ ਇਹਦੇ ਸਾਰੇ ਬੀਜ ਵਗੈਰਾ ਇੱਕ ਸਾਈਡ ਤੇ ਹੋ ਜਾਣਗੇ ਤੇ ਜਿਹੜਾ ਇਮਲੀ ਦਾ ਸਾਰਾ ਰਸ ਹੈ ਉਹ ਛੰਨਣੀ ਰਾਹੀਂ ਆਪਾਂ ਕੜਾਈ ਦੇ ਵਿੱਚ ਕੱਢ ਲਿਆ ਤੇ ਜ਼ਿਆਦਾ ਮਿਹਨਤ ਵੀ ਨਹੀਂ ਹੋਈ। ਉਸ ਤੋਂ ਬਾਅਦ ਜੀ ਇਹ ਤਰੀਕਾ ਜਿਹੜੇ ਬਹੁਤ ਹੀ ਅਪਣਾਉਂਦੇ ਹੈ ਤੇ ਜਿਹੜੇ ਨਹੀਂ ਅਪਣਾਉਂਦੇ ਉਹ ਤੁਸੀਂ ਜ਼ਰੂਰ ਦੇਖਿਓ। ਤੇ ਆਪਾਂ ਕੜਾਈ ਨੂੰ ਰੱਖਤਾ ਜੀ ਗਰਮ ਤੇ ਇਹ ਲੈਣ ਲੱਗੀ ਉਬਾਲੇ। 6-7 ਮਿੰਟ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਪਕਾਇਆ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਇਆ 600 ਗ੍ਰਾਮ ਗੁੜ, ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ। ਸੌਸ ਵਿੱਚ ਜਿਹੜਾ ਮਿੱਠਾ ਹੈ ਉਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਰੱਖਣਾ। ਕਈਆਂ ਨੂੰ ਇਹ ਬਹੁਤ ਜ਼ਿਆਦਾ ਮਿੱਠੀ ਪਸੰਦ ਹੁੰਦੀ ਹੈ ਤਾਂ ਤੁਸੀਂ ਬਈ 800 ਗ੍ਰਾਮ ਪਾ ਲਿਓ ਦੁੱਗਣਾ, ਪਰ ਆਪਾਂ 600 ਗ੍ਰਾਮ ਹੀ ਰੱਖਿਆ ਹੈਗਾ। ਤੇ ਬਾਕੀ ਤੁਸੀਂ ਲਾਸਟ ਤੇ ਟੇਸਟ ਕਰਕੇ ਦੇਖ ਲਿਓ, ਘੱਟ ਵੱਧ ਲੱਗਿਆ ਤੁਸੀਂ ਹੋਰ ਪਾ ਲਿਓ। ਤੁਸੀਂ ਇਹਦੇ ਵਿੱਚ ਇੱਥੇ ਅੱਧੀ ਚੀਨੀ ਵੀ ਵਰਤ ਸਕਦੇ ਹੋ, ਪਰ ਆਪਾਂ ਬਿਲਕੁਲ ਨਹੀਂ ਵਰਤੀ ਕਿਉਂਕਿ ਆਪਾਂ ਇਹਦਾ ਗੁੜ ਦਾ ਹੀ ਕਲਰ ਲੈਣਾ ਸੀ ਸਾਰਾ। ਜਿਹੜਾ ਗੁੜ ਆਪਣਾ ਉਹ ਥੋੜ੍ਹਾ ਜਿਹਾ ਪੁਰਾਣਾ ਹੋ ਚੁੱਕਿਆ ਸੀ। ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਕਾਲਾ ਜਿਹਾ ਗੁੜ ਹੋਵੇ, ਮਤਲਬ ਪੁਰਾਣਾ ਹੋਵੇ, ਤਾਂ ਉਹ ਪਾਇਓ। ਤੇ ਇੱਥੇ ਦੇਖੋ ਇਹਦੀ ਚਾਸ਼ਨੀ ਜੀ ਵਾਂਗੂ ਚਿਪਚਿਪਾਹਟ ਜੀ ਜਦੋਂ ਹੋਈ, ਤੁਹਾਨੂੰ ਉਹਦੇ ਨਾਲ ਵੀ ਅੰਦਾਜ਼ਾ ਹੋ ਜਾਊਗਾ। ਬਾਕੀ ਤੁਸੀਂ ਚੈੱਕ ਕਰਕੇ ਦੇਖ ਲਿਓ ਤੇ ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਜਾਇਓ। ਦੇਖੋ ਜੀ ਇਹ ਉਬਾਲੇ ਲੈ ਰਿਹਾ ਆਪਣਾ ਗੁੜ, ਇਹਨੂੰ ਇੱਥੇ ਵੀ ਆਪਾਂ 8 ਤੋਂ 10 ਮਿੰਟ ਤੇ ਲਗਾਤਾਰ ਪਕਾ ਲਿਆ। ਜਿਹੜੀ ਇਹ ਤਿਆਰ ਹੋ ਗਈ ਆਪਣੀ ਸੌਸ। ਲਾਸਟ ਤੇ ਇਹਦੇ ਵਿੱਚ ਥੋੜ੍ਹੇ ਜਿਹੇ ਜ਼ਰੂਰੀ ਮਸਾਲੇ ਆ, ਉਹ ਆਪਾਂ ਸਿੰਪਲ ਕਾਲਾ ਨਮਕ, ਕਾਲੀ ਮਿਰਚ ਤੇ ਥੋੜਾ ਜਿਹਾ ਪਾਵਾਂਗੇ ਜੀ ਜੀਰਾ ਪਾਊਡਰ। ਉਹ ਤੁਸੀਂ ਜ਼ਰੂਰ ਪਾਇਓ, ਚਮਚ ਦਾ ਚੌਥਾ ਹਿੱਸਾ, ਉਹਦੇ ਨਾਲ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਆਉਂਦਾ ਹੈਗਾ। ਤੇ ਇਹ ਤਿੰਨੇ ਹੀ ਚੀਜ਼ਾਂ ਆਪਾਂ ਵਿੱਚ ਮਿਕਸ ਕੀਤੀਆਂ। ਤੇ ਜੇ ਕਈਆਂ ਨੇ ਬਿਲਕੁਲ ਬਾਜ਼ਾਰ ਵਰਗਾ ਇਹਦਾ ਕਲਰ ਲੈਣਾ ਰੈੱਡ ਜਿਹਾ, ਤਾਂ ਤੁਸੀਂ ਇਹਦੇ ਵਿੱਚ ਅੱਧਾ ਚਮਚ ਦੇਗੀ ਮਿਰਚ ਦਾ ਪਾ ਦਿਓ। ਜਿਹੜੀ ਰੰਗ ਵਾਲੀ ਮਿਰਚ ਹੁੰਦੀ ਹੈ, ਉਹਦਾ ਟੇਸਟ ਬਿਲਕੁਲ ਨਹੀਂ ਹੁੰਦਾ, ਪਰ ਆਪਾਂ ਇੱਥੇ ਉਹ ਨਹੀਂ ਪਾਈ ਕਿਉਂਕਿ ਆਪਣੇ ਗੁੜ ਨੇ ਹੀ ਬੜਾ ਸੋਹਣਾ ਇਹਨੂੰ ਕਲਰ ਦਿੱਤਾ ਹੈਗਾ। ਤੇ ਦੇਖੋ ਜੀ, ਇਹ 15-20 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਉਤਾਰ ਲਾਂਗੇ ਤੇ ਇਹਨੂੰ ਕਰਾਂਗੇ ਠੰਡਾ। ਪਰ ਇਹਨੂੰ ਇੱਕ ਵਾਰੀ ਆਪਾਂ ਫੇਰ ਛੰਨਣੀ ਰਾਹੀਂ ਛਾਨਾਂਗੇ, ਕਿਉਂਕਿ ਬਹੁਤ ਜ਼ਰੂਰੀ, ਆਪਾਂ ਇਹਦੇ ਵਿੱਚ ਗੁੜ ਪਾਇਆ ਸੀ ਤੇ ਉਹ ਜਿਹੜੀ ਵੀ ਕੋਈ ਚੀਜ਼ ਇਹਦੇ ਵਿੱਚ ਮਾੜੀ ਮੋਟੀ, ਗੁੜ ਦੇ ਵਿੱਚ ਕਈ ਵਾਰੀ ਮੋਟੇ ਕਣ ਹੁੰਦੇ ਹੈਗੇ, ਤਾਂ ਜਾਂ ਕੋਈ ਵੀ ਹੋਰ ਇਹਦੇ ਵਿੱਚ ਮਾੜਾ ਮੋਟਾ ਰਹਿ ਗਿਆ ਤਾਂ ਉਹ ਛੰਨਣੀ ਰਾਹੀਂ ਬਾਹਰ ਆ ਜਾਊਗਾ। ਤੇ ਦੇਖੋ ਜੀ, ਆਪਣੀ ਸੌਸ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਗਈ। ਜਦੋਂ ਇਹ ਥੋੜੀ ਜਿਹੀ ਠੰਡੀ ਹੋ ਗਈ ਤਾਂ ਇਹ ਹੋਰ ਜ਼ਿਆਦਾ ਗਾੜੀ ਹੋ ਜਾਣੀ ਹੈ। ਸਾਲ ਭਰ ਲਈ ਸਟੋਰ ਕਰਕੇ ਇਹਨੂੰ ਤੁਸੀਂ ਰੱਖ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਬੱਚਿਆਂ ਨੂੰ ਸਵੇਰ ਸ਼ਾਮ ਤੁਸੀਂ ਇਹਦਾ ਇੱਕ ਇੱਕ ਚਮਚ ਦਿੰਦੇ ਹੋ ਤਾਂ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਚਾਹੇ ਲੀਵਰ 'ਚ ਗਰਮੈਸ਼ ਹੈ, ਉਹ ਵੀ ਦੂਰ ਹੋ ਜੂਗੀ। ਤੇ ਬਾਕੀ ਹੈ ਜਿਹੜੇ ਬੱਚੇ ਇਹਨੂੰ ਟੇਸਟ ਅਨੁਸਾਰ ਵੈਸੇ ਹੀ ਖਾ ਲੈਂਦੇ ਆ, ਪਕੌੜੇ ਨਾਲ ਖਾਓ, ਸ਼ੱਕਰਕੰਦੀ ਤੇ ਪਾ ਕੇ ਖਾਓ, ਹੋਰ ਕਈ ਚੀਜ਼ਾਂ ਨਾਲ ਇਹ ਵਰਤੀ ਜਾਂਦੀ ਹੈ। ਹੁਣ ਜਲਦੀ ਜਲਦੀ ਬਣਾਓ ਤੇ ਖਾਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।